ਜਾਂ ਫਿਰ ਤੁਸੀਂ ਦੇਖੋਗੇ ਵੀ ਇਹਨਾਂ ਸਰਪੰਚੀਆਂ 'ਚ ਕਤਲ ਹੋਣੇ ਹੀ ਹੋਣੇ ਆ, ਸ਼ਰਾਬਾਂ ਦਾ ਦੌਰ ਚੱਲੂਗਾ, ਕਤਲ ਹੋਣੇ ਆ, ਪੈਸੇ ਵਰਤਾਏ ਜਾਣੇ ਆ ਮੋਟੇ। ਕਈ ਕਈ ਪਿੰਡਾਂ ਦੀਆਂ ਸਰਪੰਚੀਆਂ ਤਾਂ ਲੱਖਾਂ ਨਹੀਂ, ਕਈ ਕਰੋੜਾਂ 'ਚ ਪੈਣੀਆਂ ਨੇ। ਕੱਖ ਨਹੀਂ ਇਹਦੇ 'ਚ ਯਾਰ। ਅੱਜ ਕੱਲ੍ਹ ਤਾਂ ਉਹ ਸਰਪੰਚ ਦਾ ਟੌਰ ਹੀ ਖਤਮ ਹੋ ਗਿਆ। ਅੱਗੇ ਸਰਪੰਚ ਦੀ ਟੌਰ ਬੜੀ ਹੁੰਦੀ ਸੀ, ਅੱਜ ਤਾਂ ਸਰਪੰਚਾਂ ਦੀ ਟੌਰ, ਅੱਜ ਤਾਂ ਐਮਐਲਏ ਨੂੰ ਨਹੀਂ ਕੋਈ ਪੁੱਛਦਾ, ਆਪਣੇ ਮੰਤਰੀਆਂ ਨੂੰ ਨਹੀਂ ਕੋਈ ਪੁੱਛਦਾ, ਸਰਪੰਚ ਤਾਂ ਫਿਰ ਵਿਚਾਰੇ ਬਹੁਤ ਦੂਰ ਦੀ ਗੱਲ ਰਹਿ ਗਈ। ਸੋ ਮੈਂ ਇੰਨੀ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਪਿੱਛੇ ਲੱਗ ਕੇ, ਪਾਰਟੀਆਂ ਪਿੱਛੇ, ਸਿਆਸਤਦਾਨਾਂ ਪਿੱਛੇ ਆਪਦਾ ਝੁੱਗਾ ਨਾ ਚੌੜ ਕਰਾ ਲਿਓ, ਨੁਕਸਾਨ ਨਾ ਕਰਾ ਲਿਓ, ਭਾਈਚਾਰੇ ਨਾ ਖਰਾਬ ਕਰਿਓ। ਇਹ ਚੱਲਦਾ ਹੀ ਰਹਿਣਾ। ਕਦੇ ਦੇਖਿਆ ਵੀ ਤੁਹਾਡੇ ਪਿੱਛੇ ਕੋਈ ਲੀਡਰ, ਤੁਹਾਡੇ ਆਗੂ, ਕੋਈ ਕਾਂਗਰਸੀ, ਕੋਈ ਬਾਦਲ ਵਾਲੇ, ਕੋਈ ਆਪ ਵਾਲੇ, ਕੋਈ ਹੋਰ ਤੁਹਾਡੇ ਪਿੱਛੇ ਕਦੇ ਜੇਲ੍ਹਾਂ 'ਚ ਗਏ ਆ? ਤੁਹਾਡੇ ਪਿੱਛੇ ਇਹਨਾਂ ਦੇ ਸਿਰ ਪਾਟੇ ਆ? ਦੂਜੀ ਮੈਂ ਅਪੀਲ ਕਰਦਾ ਭਰਾਵੋ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਸਰਪੰਚ ਬਣਨ ਦੇ ਚਾਹਵਾਨ ਵੀ ਨੇ ਜਾਂ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਵੀ ਅਸੀਂ ਸਰਪੰਚ ਬਣਾਉਣੇ ਆ, ਚੰਗੇ ਪੜ੍ਹੇ ਲਿਖੇ ਬੰਦੇ ਸਰਪੰਚ ਬਣਾਓ, ਜਿਹੜੇ ਸੂਝਵਾਨ ਇਮਾਨਦਾਰ ਬੰਦੇ ਹੋਣ, ਜਿਹੜੇ ਸਮਰਪਿਤ ਹੋਣ ਪਿੰਡਾਂ ਨੂੰ, ਧੜੇਬਾਜ਼ੀਆਂ ਤੋਂ, ਪਾਰਟੀਆਂ ਤੋਂ ਉੱਪਰ ਉੱਠ ਕੇ ਚੰਗੇ ਬੰਦੇ ਸਰਪੰਚ ਬਣਾਓ, ਤਾਂ ਕਿ ਪਿੰਡ ਦੇ ਵਿਕਾਸ ਦੀ ਗੱਲ ਹੋਵੇ, ਚਾਰ ਪੈਸੇ ਜਿਹੜੇ ਪਿੰਡਾਂ ਨੂੰ ਆਉਣ। ਨਹੀਂ, ਆਮ ਤੌਰ ਤੇ ਮੈਂ ਦੇਖਾਂਗੇ ਦੇਖਦਾ ਕਿ ਪਿੰਡਾਂ ਦੀਆਂ ਖੁੰਦਕਾਂ, ਪਿੰਡਾਂ ਦੀਆਂ ਧੜੇਬਾਜ਼ੀਆਂ ਦੇ ਵਿੱਚ ਪਿੰਡਾਂ ਦਾ ਵਿਕਾਸ ਬੜੇ ਸਮੇਂ ਤੋਂ ਰੁਕਿਆ ਪਿਆ। ਪੈਸੇ ਆਉਂਦੇ ਨੇ, ਖੁੰਦਕਾਂ 'ਚ ਲੱਗਦੇ ਨਹੀਂ ਹੈਗੇ। ਜਾਂ ਫਿਰ ਤੁਸੀਂ ਦੇਖੋਗੇ ਵੀ ਇਹਨਾਂ ਸਰਪੰਚੀਆਂ 'ਚ ਕਤਲ ਹੋਣੇ ਹੀ ਹੋਣੇ ਆ, ਸ਼ਰਾਬਾਂ ਦਾ ਦੌਰ ਚੱਲੂਗਾ, ਕਤਲ ਹੋਣੇ ਆ, ਪੈਸੇ ਵਰਤਾਏ ਜਾਣੇ ਆ ਮੋਟੇ। ਕਈ ਕਈ ਪਿੰਡਾਂ ਦੀਆਂ ਸਰਪੰਚੀਆਂ ਤਾਂ ਲੱਖਾਂ ਨਹੀਂ, ਕਈ ਕਰੋੜਾਂ 'ਚ ਪੈਣੀਆਂ ਨੇ। ਕੱਖ ਨਹੀਂ ਇਹਦੇ 'ਚ ਯਾਰ। ਅੱਜ ਕੱਲ੍ਹ ਤਾਂ ਉਹ ਸਰਪੰਚ ਦਾ ਟੌਰ ਹੀ ਖਤਮ ਹੋ ਗਿਆ। ਅੱਗੇ ਸਰਪੰਚ ਦੀ ਟੌਰ ਬੜੀ ਹੁੰਦੀ ਸੀ, ਅੱਜ ਤਾਂ ਸਰਪੰਚਾਂ ਦੀ ਟੌਰ, ਅੱਜ ਤਾਂ ਐਮਐਲਏ ਨੂੰ ਨਹੀਂ ਕੋਈ ਪੁੱਛਦਾ, ਆਪਣੇ ਮੰਤਰੀਆਂ ਨੂੰ ਨਹੀਂ ਕੋਈ ਪੁੱਛਦਾ, ਸਰਪੰਚ ਤਾਂ ਫਿਰ ਵਿਚਾਰੇ ਬਹੁਤ ਦੂਰ ਦੀ ਗੱਲ ਰਹਿ ਗਈ। ਸੋ ਮੈਂ ਇੰਨੀ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਪਿੱਛੇ ਲੱਗ ਕੇ, ਪਾਰਟੀਆਂ ਪਿੱਛੇ, ਸਿਆਸਤਦਾਨਾਂ ਪਿੱਛੇ ਆਪਦਾ ਝੁੱਗਾ ਨਾ ਚੌੜ ਕਰਾ ਲਿਓ, ਨੁਕਸਾਨ ਨਾ ਕਰਾ ਲਿਓ, ਭਾਈਚਾਰੇ ਨਾ ਖਰਾਬ ਕਰਿਓ। ਇਹ ਚੱਲਦਾ ਹੀ ਰਹਿਣਾ। ਕਦੇ ਦੇਖਿਆ ਵੀ ਤੁਹਾਡੇ ਪਿੱਛੇ ਕੋਈ ਲੀਡਰ, ਤੁਹਾਡੇ ਆਗੂ, ਕੋਈ ਕਾਂਗਰਸੀ, ਕੋਈ ਬਾਦਲ ਵਾਲੇ, ਕੋਈ ਆਪ ਵਾਲੇ, ਕੋਈ ਹੋਰ ਤੁਹਾਡੇ ਪਿੱਛੇ ਕਦੇ ਜੇਲ੍ਹਾਂ 'ਚ ਗਏ ਆ? ਤੁਹਾਡੇ ਪਿੱਛੇ ਇਹਨਾਂ ਦੇ ਸਿਰ ਪਾਟੇ ਆ? ਤੁਹਾਡੇ ਪਿੱਛੇ ਇਹਨਾਂ ਦੇ ਪਰਚੇ ਹੋਏ ਆ? ਤੁਸੀਂ ਬਿਨਾਂ ਗੱਲ ਤੋਂ ਇਹਨਾਂ ਪਿੱਛੇ ਲੱਗ ਕੇ ਪਰਚੇ ਕਰਾ ਲਓਗੇ, ਬੰਦੇ ਮਾਰ ਮਰਾਈ ਕਰ ਲਓਗੇ, ਜੇਲ੍ਹਾਂ ਚਲੇ ਜਾਓਗੇ, ਮਗਰੋਂ ਭੁਗਤਣੀਆਂ ਆਪ ਨੂੰ ਹੀ ਪੈਣੀਆਂ, ਕਿਸੇ ਨੇ ਬਾਤ ਨਹੀਂ ਪੁੱਛਣੀ।
ਮੁੜ ਕੇ ਉੱਥੇ ਗੰਢੇ ਨਹੀਂ ਲੈ ਕੇ ਆਉਂਦਾ ਕੋਈ ਜੇਲ੍ਹ 'ਚ ਬੈਠੇ ਦੇ ਮਗਰ ਵੀ ਲੈ ਪਾਈਆ ਗੰਢੇ ਫੜਾਇਆ ਕਿ ਕੋਈ ਤੜਕਾ ਲਾ ਲੂ ਬੰਦਾ ਅੰਦਰ। ਇਹ ਗੱਲ ਦਾ ਖਿਆਲ ਰੱਖਿਓ। ਚੰਗੀ ਸੋਚ ਵਾਲੇ ਨੌਜਵਾਨ ਮੁੰਡੇ, ਮੈਂ ਕਹਿਣਾ ਕਿ ਨੌਜਵਾਨ ਜਿਹੜਾ ਵਰਗ ਹੈ, ਪੜ੍ਹੇ ਲਿਖੇ ਨੌਜਵਾਨ ਹੈ, ਉਹਨਾਂ ਨੂੰ ਜ਼ਰੂਰ ਇਹਨਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ। ਬਹੁਤ ਕੁਛ ਆਪਾਂ ਇਹਨਾਂ ਧੜਿਆਂ ਦੇ ਵਿੱਚ ਪੰਜਾਬ ਨੇ ਬੜਾ ਨੁਕਸਾਨ ਝੱਲਿਆ ਪਹਿਲਾਂ ਤੋਂ ਲੈ ਕੇ ਹੁਣ ਤੱਕ। ਵਿਕਾਸ ਵੀ ਰੁਕੇ ਨੇ, ਲੋਕਾਂ ਦਾ ਆਪਸ ਵਿੱਚ ਬੜੇ ਦੁਸ਼ਮਣੀਆਂ ਵੀ ਪਈਆਂ ਨੇ, ਜੇਲ੍ਹਾਂ 'ਚ ਵੀ ਲੋਕ ਗਏ ਨੇ, ਬੰਦੇ ਵੀ ਮਰੇ ਨੇ, ਨੁਕਸਾਨ ਵੀ ਹੋਏ ਨੇ। ਤੇ ਇਸ ਵਾਰ ਵੀ ਮੈਨੂੰ ਲੱਗਦਾ ਕਿ ਲੋਕ ਫਿਰ ਮੁੱਠੀਆਂ ਥੁੱਕੀ ਬੈਠੇ ਆ। ਬਹੁਤ ਪਿੰਡਾਂ 'ਚ ਮੈਨੂੰ ਸੁਨੇਹਾ ਆਇਆ ਕਿ ਬਾਈ ਸਾਡੇ ਦਾ ਕਹਿੰਦੇ ਬਾਈ ਸ਼ੁਰੂ ਕਰਤਾ ਕੰਮ, ਸ਼ਰਾਬਾਂ ਸ਼ੁਰੂ ਮਾਰਾ ਪਿੰਡਾਂ ਦੂਰ ਕੱਲ੍ਹ ਦਾ ਹੀ ਸ਼ੁਰੂ ਹੋ ਗਿਆ। ਜਿਹੜੇ ਪੀਣ ਵਾਲੇ ਆ ਤਾਂ ਕੱਲ੍ਹ ਦੇ ਉਹਨਾਂ ਨੇ ਬੰਨ੍ਹ ਲਿਆ ਆਪਣਾ ਬੋਰੀਆ ਬਿਸਤਰ ਵੀ ਚਲੋ ਹੁਣ ਫਲਾਨੇ ਕੋਲੇ ਤੇ ਚਲੋ ਹੁਣ ਫਲਾਨੇ ਕੋਲੇ। ਤੇ ਜਿਹੜੀਆਂ ਕਰੋੜਾਂ ਸਰਪੰਚੀਆਂ ਪੈਂਦੀਆਂ ਨੇ, ਉਹ ਫਿਰ ਸਰਪੰਚ ਪਿੰਡ ਦੇ ਭਲੇ ਲਈ ਨਹੀਂ ਹੁੰਦੇ ਤੇ ਨਾ ਉਹਨਾਂ ਨੇ ਕਰਨਾ ਹੁੰਦਾ, ਨਾ ਉਹਨਾਂ ਕੋਲੇ ਉਨੀ ਗੁੰਜਾਇਸ਼ ਰਹਿੰਦੀ ਹੈ। ਜਿਹੜਾ ਬੰਦਾ ਕਿੱਲਾ ਦੋ ਕਿੱਲੇ ਫੂਕ ਕੇ ਸਰਪੰਚੀ ਲਊਗਾ, ਉਹ ਪਿੰਡ ਦਾ ਵਿਕਾਸ ਕੀ ਕਰ ਦੂਗਾ? ਸੋ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਨੂੰ ਮੁੱਖ ਰੱਖ ਕੇ ਧਿਆਨ 'ਚ ਰੱਖ ਕੋਸ਼ਿਸ਼ ਕਰੋ। ਸਰਬਸੰਮਤੀ ਕੋਈ ਹੁੰਦੀ ਆ, ਸਹਿਮਤੀ ਬਣਦੀ ਆ ਤਾਂ ਬਹੁਤ ਵਧੀਆ ਗੱਲ ਆ। ਸਹਿਮਤੀ ਨਾਲ ਕੋਈ ਚੰਗੇ ਬੰਦੇ, ਚੰਗੇ ਇਨਸਾਨ ਕੋਈ ਸਰਪੰਚ ਚੁਣੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਂ ਫਿਰ ਤੁਸੀਂ ਦੇਖੋਗੇ ਵੀ ਇਹਨਾਂ ਸਰਪੰਚੀਆਂ 'ਚ ਕਤਲ ਹੋਣੇ ਹੀ ਹੋਣੇ, ਸ਼ਰਾਬਾਂ ਦਾ ਦੌਰ ਚੱਲੂਗਾ, ਕਤਲ ਹੋਣੇ ਆ, ਪੈਸੇ ਵਰਤਾਏ ਜਾਣੇ ਆ ਮੋਟੇ। ਕਈ ਕਈ ਪਿੰਡਾਂ ਦੀਆਂ ਸਰਪੰਚੀਆਂ ਤਾਂ ਲੱਖਾਂ ਨਹੀਂ, ਕਈ ਕਰੋੜਾਂ 'ਚ ਪੈਣੀਆਂ ਨੇ। ਕੱਖ ਨਹੀਂ ਇਹਦੇ 'ਚ ਯਾਰ। ਅੱਜ ਕੱਲ੍ਹ ਤਾਂ ਉਹ ਸਰਪੰਚ ਦਾ ਟੌਰ ਹੀ ਖਤਮ ਹੋ ਗਿਆ। ਅੱਗੇ ਸਰਪੰਚ ਦੀ ਟੌਰ ਬੜੀ ਹੁੰਦੀ ਸੀ, ਅੱਜ ਤਾਂ ਸਰਪੰਚਾਂ ਦੀ ਟੌਰ, ਅੱਜ ਤਾਂ ਐਮ ਐਲ ਏ ਨੂੰ ਨਹੀਂ ਕੋਈ ਪੁੱਛਦਾ, ਐਮਪੀਆਂ ਮੰਤਰੀਆਂ ਨੂੰ ਨਹੀਂ ਕੋਈ ਪੁੱਛਦਾ, ਸਰਪੰਚ ਤਾਂ ਫਿਰ ਵਿਚਾਰੇ ਬਹੁਤ ਦੂਰ ਦੀ ਗੱਲ ਰਹਿ ਗਈ। ਸੋ ਮੈਂ ਇੰਨੀ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਪਿੱਛੇ ਲੱਗ ਕੇ, ਪਾਰਟੀਆਂ ਪਿੱਛੇ, ਸਿਆਸਤਦਾਨਾਂ ਪਿੱਛੇ ਆਪਦਾ ਝੁੱਗਾ ਨਾ ਚੌੜ ਕਰਾ ਲਿਓ, ਨੁਕਸਾਨ ਨਾ ਕਰਾ ਲਿਓ, ਭਾਈਚਾਰੇ ਨਾ ਖਰਾਬ ਕਰਿਓ। ਇਹ ਚੱਲਦਾ ਹੀ ਰਹਿਣਾ। ਕਦੇ ਦੇਖਿਆ ਵੀ ਤੁਹਾਡੇ ਪਿੱਛੇ ਕੋਈ ਲੀਡਰ, ਤੁਹਾਡੇ ਆਗੂ, ਕੋਈ ਕਾਂਗਰਸੀ, ਕੋਈ ਬਾਦਲ ਵਾਲੇ, ਕੋਈ ਆਪ ਵਾਲੇ, ਕੋਈ ਹੋਰ ਤੁਹਾਡੇ ਪਿੱਛੇ ਕਦੇ ਜੇਲ੍ਹਾਂ 'ਚ ਗਏ ਆ? ਤੁਹਾਡੇ ਪਿੱਛੇ ਇਹਨਾਂ ਦੇ ਸਿਰ ਪਾਟੇ ਆ? ਦੂਜੀ ਮੈਂ ਅਪੀਲ ਕਰਦਾ ਭਰਾਵੋ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਸਰਪੰਚ ਬਣਨ ਦੇ ਚਾਹਵਾਨ ਵੀ ਨੇ ਜਾਂ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਉਤਸ਼ਾਹ ਵੀ ਅਸੀਂ ਸਰਪੰਚ ਬਣਾਉਣੇ ਆ, ਚੰਗੇ ਪੜ੍ਹੇ ਲਿਖੇ ਬੰਦੇ ਸਰਪੰਚ ਬਣਾਓ, ਜਿਹੜੇ ਸੂਝਵਾਨ ਇਮਾਨਦਾਰ ਬੰਦੇ ਹੋਣ, ਜਿਹੜੇ ਸਮਰਪਿਤ ਹੋਣ ਪਿੰਡਾਂ ਨੂੰ, ਧੜੇਬਾਜ਼ੀਆਂ ਤੋਂ, ਪਾਰਟੀਆਂ ਤੋਂ ਉੱਪਰ ਉੱਠ ਕੇ ਚੰਗੇ ਬੰਦੇ ਸਰਪੰਚ ਚੁਣੋ ਤਾਂ ਕਿ ਪਿੰਡ ਦੇ ਵਿਕਾਸ ਦੀ ਗੱਲ ਹੋਵੇ, ਚਾਰ ਪੈਸੇ ਜਿਹੜੇ ਪਿੰਡਾਂ ਨੂੰ ਆਉਣ। ਨਹੀਂ ਆਮ ਤੌਰ ਤੇ ਮੈਂ ਦੇਖਾਂਗੇ ਦੇਖਦਾ ਕਿ ਪਿੰਡਾਂ ਦੀਆਂ ਖੁੰਦਕਾਂ, ਪਿੰਡਾਂ ਦੀਆਂ ਧੜੇਬਾਜ਼ੀਆਂ ਦੇ ਵਿੱਚ ਪਿੰਡਾਂ ਦਾ ਵਿਕਾਸ ਬੜੇ ਸਮੇਂ ਤੋਂ ਰੁਕਿਆ ਪਿਆ, ਪੈਸੇ ਆਉਂਦੇ ਨੇ, ਖੁੰਦਕਾਂ 'ਚ ਲੱਗਦੇ ਨਹੀਂ ਹੈਗੇ। ਜਾਂ ਫਿਰ ਤੁਸੀਂ ਦੇਖੋਗੇ ਵੀ ਇਹਨਾਂ ਸਰਪੰਚੀਆਂ 'ਚ ਕਤਲ ਹੋਣੇ ਹੀ ਹੋਣੇ, ਸ਼ਰਾਬਾਂ ਦਾ ਦੌਰ ਚੱਲੂਗਾ, ਕਤਲ ਹੋਣੇ ਆ, ਪੈਸੇ ਵਰਤਾਏ ਜਾਣੇ ਆ ਮੋਟੇ। ਕਈ ਕਈ ਪਿੰਡਾਂ ਦੀਆਂ ਸਰਪੰਚੀਆਂ ਤਾਂ ਲੱਖਾਂ ਨਹੀਂ, ਕਈ ਕਰੋੜਾਂ 'ਚ ਪੈਣੀਆਂ ਨੇ। ਕੱਖ ਨਹੀਂ ਇਹਦੇ 'ਚ ਯਾਰ। ਅੱਜ ਕੱਲ੍ਹ ਤਾਂ ਉਹ ਸਰਪੰਚ ਦਾ ਟੌਰ ਹੀ ਖਤਮ ਹੋ ਗਿਆ। ਅੱਗੇ ਸਰਪੰਚ ਦੀ ਟੌਰ ਬੜੀ ਹੁੰਦੀ ਸੀ, ਅੱਜ ਤਾਂ ਸਰਪੰਚਾਂ ਦੀ ਟੌਰ, ਅੱਜ ਤਾਂ ਐਮ ਐਲ ਏ ਨੂੰ ਨਹੀਂ ਕੋਈ ਪੁੱਛਦਾ, ਐਮਪੀਆਂ ਮੰਤਰੀਆਂ ਨੂੰ ਨਹੀਂ ਕੋਈ ਪੁੱਛਦਾ, ਸਰਪੰਚ ਤਾਂ ਫਿਰ ਵਿਚਾਰੇ ਬਹੁਤ ਦੂਰ ਦੀ ਗੱਲ ਰਹਿ ਗਈ। ਸੋ ਮੈਂ ਇੰਨੀ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਪਿੱਛੇ ਲੱਗ ਕੇ, ਪਾਰਟੀਆਂ ਪਿੱਛੇ, ਸਿਆਸਤਦਾਨਾਂ ਪਿੱਛੇ ਆਪਦਾ ਝੁੱਗਾ ਨਾ ਚੌੜ ਕਰਾ ਲਿਓ, ਨੁਕਸਾਨ ਨਾ ਕਰਾ ਲਿਓ, ਭਾਈਚਾਰੇ ਨਾ ਖਰਾਬ ਕਰਿਓ। ਇਹ ਚੱਲਦਾ ਹੀ ਰਹਿਣਾ। ਕਦੇ ਦੇਖਿਆ ਵੀ ਤੁਹਾਡੇ ਪਿੱਛੇ ਕੋਈ ਲੀਡਰ, ਤੁਹਾਡੇ ਆਗੂ, ਕੋਈ ਕਾਂਗਰਸੀ, ਕੋਈ ਬਾਦਲ ਵਾਲੇ, ਕੋਈ ਆਪ ਵਾਲੇ, ਕੋਈ ਹੋਰ ਤੁਹਾਡੇ ਪਿੱਛੇ ਕਦੇ ਜੇਲ੍ਹਾਂ 'ਚ ਗਏ ਆ? ਤੁਹਾਡੇ ਪਿੱਛੇ ਇਹਨਾਂ ਦੇ ਸਿਰ ਪਾਟੇ ਆ? ਤੁਹਾਡੇ ਪਿੱਛੇ ਇਹਨਾਂ ਦੇ ਪਰਚੇ ਹੋਏ ਆ? ਤੁਸੀਂ ਬਿਨਾਂ ਗੱਲ ਤੋਂ ਇਹਨਾਂ ਪਿੱਛੇ ਲੱਗ ਕੇ ਪਰਚੇ ਕਰਾ ਲਓਗੇ, ਬੰਦੇ ਮਾਰ ਮਰਾਈ ਕਰ ਲਓਗੇ, ਜੇਲ੍ਹਾਂ ਚਲੇ ਜਾਓਗੇ, ਮਗਰੋਂ ਭੁਗਤਣੀਆਂ ਆਪ ਨੂੰ ਹੀ ਪੈਣੀਆਂ, ਕਿਸੇ ਨੇ ਬਾਤ ਨਹੀਂ ਪੁੱਛਣੀ। ਮੁੜ ਕੇ ਉੱਥੇ ਗੰਢੇ ਨਹੀਂ ਲੈ ਕੇ ਆਉਂਦਾ ਕੋਈ ਜੇਲ੍ਹ 'ਚ ਬੈਠੇ ਦੇ ਮਗਰ ਵੀ ਲੈ ਪਾਈਆ ਗੰਢੇ ਫੜਾਇਆ ਕਿ ਕੋਈ ਤੜਕਾ ਲਾ ਲੂ ਬੰਦਾ ਅੰਦਰ। ਇਹ ਗੱਲ ਦਾ ਖਿਆਲ ਰੱਖਿਓ। ਚੰਗੀ ਸੋਚ ਵਾਲੇ ਨੌਜਵਾਨ ਮੁੰਡੇ, ਮੈਂ ਕਹਿਣਾ ਕਿ ਨੌਜਵਾਨ ਜਿਹੜਾ ਵਰਗ ਹੈ, ਪੜ੍ਹੇ ਲਿਖੇ ਨੌਜਵਾਨ ਹੈ, ਉਹਨਾਂ ਨੂੰ ਜ਼ਰੂਰ ਇਹਨਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ। ਬਹੁਤ ਕੁਛ ਆਪਾਂ ਇਹਨਾਂ ਧੜਿਆਂ ਦੇ ਵਿੱਚ ਪੰਜਾਬ ਨੇ ਬੜਾ ਨੁਕਸਾਨ ਝੱਲਿਆ ਪਹਿਲਾਂ ਤੋਂ ਲੈ ਕੇ ਹੁਣ ਤੱਕ। ਵਿਕਾਸ ਵੀ ਰੁਕੇ ਨੇ, ਲੋਕਾਂ ਦਾ ਆਪਸ ਵਿੱਚ ਬੜੇ ਦੁਸ਼ਮਣੀਆਂ ਵੀ ਪਈਆਂ ਨੇ, ਜੇਲ੍ਹਾਂ 'ਚ ਵੀ ਲੋਕ ਗਏ ਨੇ, ਬੰਦੇ ਵੀ ਮਰੇ ਨੇ, ਨੁਕਸਾਨ ਵੀ ਹੋਏ ਨੇ। ਤੇ ਇਸ ਵਾਰ ਵੀ ਮੈਨੂੰ ਲੱਗਦਾ ਕਿ ਲੋਕ ਫਿਰ ਮੁੱਠੀਆਂ ਥੁੱਕੀ ਬੈਠੇ ਆ। ਬਹੁਤ ਪਿੰਡਾਂ 'ਚ ਮੈਨੂੰ ਸੁਨੇਹਾ ਆਇਆ ਕਿ ਬਾਈ ਸਾਡੇ ਦਾ ਕਹਿੰਦੇ ਬਾਈ ਸ਼ੁਰੂ ਕਰਤਾ ਕੰਮ, ਸ਼ਰਾਬਾਂ ਸ਼ੁਰੂ, ਮਤਲਬ ਪਿੰਡਾਂ ਕੱਲ੍ਹ ਦਾ ਹੀ ਸ਼ੁਰੂ ਹੋ ਗਿਆ। ਜਿਹੜੇ ਪੀਣ ਵਾਲੇ ਆ ਤਾਂ ਕੱਲ੍ਹ ਦੇ ਉਹਨਾਂ ਨੇ ਬੰਨ੍ਹ ਲਿਆ ਆਪਣਾ ਬੋਰੀਆ ਬਿਸਤਰ ਵੀ ਚਲੋ ਹੁਣ ਫਲਾਨੇ ਕੋਲੇ ਤੇ ਚਲੋ ਹੁਣ ਫਲਾਨੇ ਕੋਲੇ। ਤੇ ਜਿਹੜੀਆਂ ਕਰੋੜਾਂ 'ਚ ਸਰਪੰਚੀਆਂ ਪੈਂਦੀਆਂ ਨੇ, ਉਹ ਫਿਰ ਸਰਪੰਚ ਪਿੰਡ ਦੇ ਭਲੇ ਲਈ ਨਹੀਂ ਹੁੰਦੇ, ਤੇ ਨਾ ਉਹਨਾਂ ਨੇ ਕਰਨਾ ਹੁੰਦਾ, ਨਾ ਉਹਨਾਂ ਕੋਲੇ ਉਨੀ ਗੁੰਜਾਇਸ਼ ਰਹਿੰਦੀ ਹੈ। ਜਿਹੜਾ ਬੰਦਾ ਕਿੱਲਾ ਦੋ ਕਿੱਲੇ ਫੂਕ ਕੇ ਸਰਪੰਚੀ ਲਊਗਾ, ਉਹ ਪਿੰਡ ਦਾ ਵਿਕਾਸ ਕੀ ਕਰ ਦੂਗਾ? ਸੋ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਨੂੰ ਮੁੱਖ ਰੱਖ ਕੇ, ਧਿਆਨ 'ਚ ਰੱਖ ਕੋਸ਼ਿਸ਼ ਕਰੋ ਸਰਬਸੰਮਤੀ ਕੋਈ ਹੁੰਦੀ ਆ, ਸਹਿਮਤੀ ਬਣਦੀ ਆ ਤਾਂ ਬਹੁਤ ਵਧੀਆ ਗੱਲ ਆ। ਸਹਿਮਤੀ ਨਾਲ ਕੋਈ ਚੰਗੇ ਬੰਦੇ, ਚੰਗੇ ਇਨਸਾਨ ਕੋਈ ਸਰਪੰਚ ਚੁਣੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।